ਹਾਂਜੀ ਮਿੱਤਰੋ, ਸਵਾਗਤ ਹੈ ਤੁਹਾਡਾ ਸਾਡੇ ਵਲੌਗ 'ਚ, ਕਿਉਂਕਿ ਅੱਜ ਸਾਡਾ ਵਲੌਗ ਹੈਗਾ ਸਕੂਲ ਦਾ ਤੇ ਇਹਦੇ ਵਿੱਚ ਹੈਗੇ ਨੇ Karan aujla ਹੋਣੀ ਹੈਗੇ, ਇਹਦੇ ਵਿੱਚ ਗਾਣਾ ਗਾਉਣਗੇ। ਇਹਨਾਂ ਦਾ ਗਾਣਾ ਸੁਣਿਓ ਤੁਸੀਂ ਤੇ ਇੰਜੋਏ ਕਰੋ ਫੁੱਲ। ਵਲੌਗ ਪੂਰਾ ਘੈਂਟ ਆ, ਦੇਖਿਓ। ਮਤਲਬ ਕੀ ਕਹੀਏ, ਵਲੌਗ 'ਚ ਜ਼ਿਆਦਾ ਕੁਛ ਕਹਿਣਾ ਨਹੀਂ ਹੈਗਾ, ਮੈਂ ਤਾਂ ਬੋਲੂੰਗਾ ਨਹੀਂ, ਉਹਦੇ ਵਿੱਚ ਐ ਪੂਰੀ ਨੇਰੀ ਲਾ ਦੇਣੀ ਆਪਾਂ ਨੇ, ਠੀਕ ਹੈ। ਤੇ ਵਲੌਗ ਤੁਸੀਂ ਦੇਖੋ ਐਂਡ ਤੱਕ ਤੇ ਬਣੇ ਰਹੋ ਤੇ ਚੈਨਲ ਤੇ ਹੋ ਸਬਸਕ੍ਰਾਈਬ ਜ਼ਰੂਰ ਕਰਿਓ ਨਵੇਂ, ਠੀਕ ਹੈ। ਦੇਖੋ ਵਲੌਗ।
ਆ ਦੇਖ ਚੂਹਾ ਉਸਤਾਦ, ਗਾਣਾ ਗਾਓ ਜੀ।
ਓਏ ਗਾਣਾ ਸੁਣਾ, ਸੁਣਾ ਦੇ, ਸੁਣਾ ਦੇ।
ਬਾਕੀ ਕਰਨਾ ਡਿਸਾਈਡ ਰੱਬ ਨੇ, ਉਹ ਮੁੰਡਾ ਸਾਰੇ ਜੱਗ ਤੇ ਨਹੀਂ ਦੇਖਦਾ।
ਸੁਣੇ ਇਹ ਬੰਦਾ ਗੁੱਡ।
ਆ ਇੱਕ ਵਾਰੀ ਘਰੋਂ ਤੁਰਿਆ, ਉਹ ਫਿਰ ਚੋਪਰੇ ਪਿੱਛੇ ਨਹੀਂ ਦੇਖਦਾ। ਉਹ ਤੇਰੇ ਤਿੰਨ ਰਾਤ ਲੈਂਦਾ ਸੁਪਨੇ, ਉਹ ਤੈਨੂੰ ਆਲਣੇ ਕਿਤੇ ਨਹੀਂ ਦੇਖਦਾ।
ਉਧਰ ਵੀ ਆ ਸਾਰੇ ਫੈਨ ਆਏ ਆਏ ਆਏ। ਮੇਰਾ ਵੀ ਸੁਣੋ ਇੱਕ।
ਕਹਿਣਾ
ਸੁਣਾ ਦੇ, ਤੂੰ ਸੁਣਾ ਦੇ। ਓ ਯਾਰ ਤੂੰ ਬੁੰਡ ਮਰਾਈ ਜਾਂਦੇ।
ਗਾਣਾ ਗਾ ਬਾਈ।
ਇੱਕ ਸੁਣਾ ਦੇ।
ਗਾਣਾ ਸੁਣਾ ਦੇ, ਗਾਣਾ ਸੁਣਾ ਦੇ।
ਅਰੇ ਤੂੰ ਆਖਦੀ ਸੀ ਕੱਖ ਨਹੀਂ ਹੋਣਾ,
ਚੱਲ ਤੁਸੀਂ ਹੋ
ਉਹ ਉੱਥੇ ਸਭ
ਮੇਰਾ ਤੇਰਾ
ਯਾਰ ਗਾਣਾ ਸੁਣੋ ਦਾ
ਓਏ ਯਾਰ ਤੂੰ ਇੱਧਰ ਹੀ ਲਿਆ।
ਕੋਈ ਨਾ ਭੈਣ ਚੋਦ ਜੁੱਤੀ ਗਾ ਬਾਈ।
ਮੰਮਾ ਬਾਲ ਹਟ।
ਆ ਸਲੂਨ, ਕੋਈ ਨਾ, ਸਲੂਨ ਤੇ ਆ ਗਏ, ਸਲੂਨ ਤੇ, ਹੈਪੀ ਦੇ ਸਲੂਨ ਤੇ।
ਹਾਂ ਕਦੀ ਲੈ ਕੇ ਜਾਣਾ
ਓਏ ਇਹ ਤੋਂ ਗਾਣਾ ਸੁਣੋ ਯਾਰ, ਬਲੌਗ ਨੂੰ ਲੱਗੇ ਹੋਏ ਹੋ ਤੁਸੀਂ, ਗਾਣਾ ਸੁਣੋ ਇਹ ਤੋਂ।
ਸੁਣਾ ਦੇ,
ਗਾਣਾ ਗਾ ਬਾਈ।
ਓਏ
ਚਾਹ ਜਾ ਪੀ ਓਏ, ਚਾਹ ਪੀ ਗਈ ਏ।
ਗਾਣਾ ਸੁਣਾ ਉਧਰ
ਸੁਣਾ ਦੇ ਯਾਰ, ਸੁਣਾ ਦੇ। ਆਓ ਜਲੇ ਤੇ ਸੁਣਾ ਦੇ ਕੋਈ।
ਉਹ ਜਿਹੜਾ ਸੁਣਾ ਬਾਈ।
ਹੁਣ ਸੁਣਾ ਦੇ, ਜ਼ੋਰ ਦੀ ਸੁਣਾ, ਉੱਚੀ ਜਿਹੀ ਆਵਾਜ਼ ਕਰਕੇ ਸੁਣਾ।
ਹਾਂ।
ਛੇਤੀ ਜਿਹੜਾ ਉਧਰ ਮੈਂਬਰਾਂ ਭਰ ਜਾਣਾ।
ਗਾਣਾ ਦਾ ਕਿਹੜਾ ਗਾਣਾ ਏ?
ਜਾਂ ਕਿਹੜਾ ਮਰਜੀ ਸਾਰੇ ਉੱਥੇ ਹੱਥ ਲਾਉਣਾ ਭੈਣ ਚੋਦ।
ਅੱਜ ਜਿਹੜਾ ਹੁਣੇ ਸੁਣਾਇਆ ਸੀ ਉਹ ਸੁਣਾ ਦੇ।
ਬਾਕੀ ਕਰਨਾ ਡਿਸਾਈਡ ਰੱਬ ਨੇ, ਅਮਰਾ ਹਰੇ ਜੱਗ ਤੇ ਨਹੀਂ ਦੇਖਦਾ।
ਮੂੰਹ ਤੇ ਨਾਲ ਲੱਗੇਗਾ ਪੂਰਾ ਦਿਖਾ।
ਆ ਇੱਕ ਵਾਰੀ ਘਰੋਂ ਤੁਰਿਆ, ਉਹ ਫਿਰ ਚੌਬਰੇ ਪਿੱਛੇ ਨਹੀਂ ਦੇਖਦਾ। ਤੇਰੇ ਦਿਨ ਰਾਤ ਲੈਂਦਾ ਸੁਪਨੇ, ਤੈਨੂੰ ਆਲੜੇ ਕਿਤੇ ਨਹੀਂ ਦੇਖਦਾ। ਨੀ ਤੂੰ ਆਖਦੀ ਸੀ ਕੱਖ ਨਹੀਂ ਆਉਣਾ, ਮੇਰਾ ਤੇਰਾ ਮੇਰੇ ਲਈ ਕਮਾਈ ਆਉਣ ਲੱਗੀ ਐ, ਹਜ਼ਾਰ ਤੇਰਾ ਰਨ ਵੈਤੇ ਐ, ਵੇਟ ਕਰੀ ਸੋਹਣੀਏ ਫਲਾਈ ਆਉਣ ਲੱਗੇ ਆ। ਚੱਲ ਬਸ ਬਸ ਬਸ, ਗਾਣਾ ਗਾਣਾ।
ਹੁਣ ਦੇਖੋ ਜੀ ਸਾਡਾ ਫੈਨ ਆ ਕੇ, ਕਿੰਨੇ ਫੈਨ ਖੜਿਆ ਚੂਹੇ ਉਸਤਾਦ ਦੇ। ਉਹ ਦੇਖੋ ਅੱਧੇ ਫੈਨ ਉਹ ਖੜੇ, ਅੱਧੇ ਆ ਖੜੇ ਆ।
ਆਹ ਚੱਲ ਵੀ ਨਹੀਂ ਕਿਤੇ ਹੈਗੀ।
ਸੈਲਫੀ ਸਿਖਾਉਂਦੇ ਚੂਹੇ ਉਸਤਾਦ ਆ ਬਾਈ, ਫੋਟੋ ਤੱਕ ਚਲੋ ਚੂਹੇ ਉਸਤਾਦ।
ਓ ਚੂਹੇ ਉਸਤਾਦ ਜੀ
ਆ ਚੂਹਾ ਉਸਤਾਦ ਆ ਉਸਤਾਦ ਜੀ ਦਾ
ਗਾਣਾ ਸ਼ਾਇਰੀ ਸੁਣਾਊਗਾ ਇੱਕ, ਸ਼ਾਇਰੀ ਸੁਣਾ ਦੇ ਮੇਰੇ ਨਾਲ।
ਚਾਹੀ ਸਾਰੇ।
ਕਹਿੰਦਾ ਅਗਰ ਚਾਂਦ ਨਾ ਹੋਤਾ ਤਾਂ ਤਾਰੇ ਨਾ ਹੋਤੇ, ਅਗਰ ਚਾਂਦ ਨਾ ਹੋਤਾ ਤਾਂ ਤਾਰੇ ਨਾ ਹੋਤੇ, ਜਿਹੜਾ ਪੰਪ ਨਾ ਹੁੰਦਾ ਤਾਂ ਸਾਰੇ ਨਾ ਹੋਤੇ।
ਚੱਲ ਮੇਰੀ ਗੱਲ ਹੁਣ ਆ ਜਾ ਉੱਧਰ ਚੱਲੀਏ ਮੁੰਡਿਆਂ ਕੋਲ।
ਉਹ ਫੜਾ, ਮੈਂ ਫੜਾ, ਤੂੰ ਨਹੀਂ ਫੜਦਾ ਇਹਦਾ ਵਧੀਆ। ਆ ਫੜੀ ਲਗਾਤਾ ਕਬਰ ਫੜ।
ਵੀਡੀਓ ਦਿਖਾਉਂਦੇ ਆ ਤੁਹਾਨੂੰ ਮੈਡ ਸੰਧੂ ਦੀ। ਮੈਂ ਇੱਧਰ ਆਓ, ਓਏ ਆਹ ਕੋਲ ਕੈਮਰੇ ਵਿੱਚ ਆ ਕੇ ਉਹ ਲਾ ਇੰਟਰਵਿਊ।
ਜਾਓ।
ਮੋਨੂ ਮੇਰਾ ਐ।
ਬੋਲੇ ਸੋਨਿਹਾਲ।
ਨਹੀਂ, ਓਏ ਬੋਲਣਾ ਵੀ ਲਾ ਦੀ।
ਜੈ ਸ਼੍ਰੀ ਰਾਮ।
ਉਹ ਅੱਗੇ ਹੋ ਜਾ।
ਉਹ ਨੈਚੁਰਲ ਆ ਗਿਆ, ਨੈਚੁਰਲ।
ਲੈ ਮੈਂ ਫੜ ਕੇ ਦੇਖਦਾ ਕਿਵੇਂ ਲੱਗੂ।
ਓਏ ਐ ਨਹੀਂ ਵਧੀਆ ਹੁੰਦੀ ਵਾਈਫ। ਇਹਦਾ ਫੋਨ ਗਹਿਰੀ ਵਾਲਾ।
ਗਹਿਰੀ ਆ
ਸਾਡੇ ਪੈਰ ਦੇ ਲੁੱਲ ਰਹੀ।
ਇਹ ਪੰਜਾਬ ਕੇ ਮਿਹਨਤੀ ਮੁੰਡੇ।
ਸਾਡੇ ਪੈਰ ਦਾ ਲਾਉਂਦਾ ਜੀ।
ਬਈ ਮਾਂ ਵੀ ਤੋਂ
ਘੋੜੇ ਦੀ ਵੀ ਦਿਖਾ।
ਗਾਇਸ।
ਇਹ ਬਾਈ 35 ਲੱਖ ਦਿੱਤਾ ਹੀ ਮੈਂ।
50 50,000 ਦਾ ਤੇ ਟਮੈਟੋ ਆਏ ਕੰਮ ਕਹਿੰਦਾ ਮੜੀ 2008 ਕਿਵੇਂ ਪੈਂਦਾ ਇੱਧਰ ਆ ਬੋਲ, ਕਹਿੰਦਾ 2 0 ਆ ਪਿੱਛੇ 8 ਬੱਲੀਏ।
ਆ ਗਏ ਆ।
ਆ ਗਏ ਬਾਈ, ਆ ਗਏ ਲੈ। ਆ ਗਿਆ।
ਓਏ ਸ਼ਹਿਰੀ ਸੁਣਾ ਉਰੇ ਆ ਗਿਆ।
ਲੈਣਾ ਅੱਜ ਮੈਂ ਰਾਤ ਨੂੰ ਆ ਗਏ।
ਬੇਟਾ ਭੰਗ ਮਤ ਜਾਈਏ।
ਆ ਮਾਰ ਸਾਲੇ।
ਸ਼ਹਿਰੀ।
ਸ਼ਹਿਰੀ ਬਾਈ ਆਓ।
ਹੋ ਜਵੇ ਇੱਕ।
ਆਓ ਆਓ ਸ਼ਹਿਰੀ।
ਸ਼ਹਿਰੀ ਉਹੀ ਜਿਹੜੀ ਮਰਜੀ ਉਸਤਾਦ ਤੇਰਾ ਕਿੱਧਰ।
फूल चंदारों से होती है, सितारों से नहीं।
ਜੇ ਜੱਟ ਦਾ ਸਾਲ ਚੁਣੀਏ ਤਾਂ ਅਸੀਂ ਗੈਰੀ ਦਲਿਆਣਾ ਚਾਹੁੰਦੇ ਆ।
ਓਏ ਤੇਰੇ ਸ਼ਹਿਰੀ ਕਿਆ ਡਾਇਲੋਗ ਨਹੀਂ ਗਿਆ।
ਨਾ ਜਿਹੜੀ ਮਰਜ਼ੀ
ਜਿਹੜੀ ਮਰਜ਼ੀ ਦਲਾਣਾ ਚਾਹੁੰਦੇ ਆ।
ਬਾ ਠੀਕ ਆ। ਹਾਂ ਬਸ ਠੀਕ ਆ। ਹਾਂ ਕਹਿੰਦਾ ਅਗਰ ਚਾਂਦ ਨਾ ਹੋਤਾ ਤਾਂ ਤਾਰੇ ਨਾ ਹੋਤੇ, ਅਗਰ ਚਾਂਦ ਨਾ ਹੋਤਾ ਤਾਂ ਤਾਰੇ ਨਾ ਹੋਤੇ, ਜਿਹੜਾ ਪਾਪਾ ਨਾ ਹੁੰਦਾ ਤਾਂ ਹਮ ਸਾਰੇ ਨਾ ਹੋਤੇ।
ਇੱਕ ਹੋਰ ਨਾ, ਇੱਕ ਹੋਰ ਨਾ ਓਏ।
ਇੱਕ ਹੋਰ ਕਹਿੰਦਾ ਕਿਵੇਂ ਕਰੀਏ ਗੱਲਾਂ ਦਿਲਾਂ ਦੀਆਂ, ਸਾਡੀ ਦਿਲ ਦੀ ਥਾਂ ਤੇ ਪੱਥਰ ਨੇ, ਜਿੱਥੇ ਜਿੱਥੇ ਰਾਲ ਪੈਂਦੀ ਰੁਕ ਜਾਈਦਾ, ਫਿਰ ਚੱਲਦੇ ਸਾਡੇ ਅੱਖਰ ਮੈਂ ਜ਼ੋਰ ਹਲਾਤਾ ਲਾ ਛੱਡਿਆ, ਉਹ ਤੋਂ ਬਾਅਦ ਝੁਕਿਆ ਮੈਂ ਵੀ ਮੈਨੂੰ ਚਾਹੁਣ ਵਾਲੇ ਸਾਰੇ ਚਲੇ ਗਏ, ਉਹ ਤੋਂ ਬਾਅਦ ਰੁਕਿਆ ਮੈਂ।
ਪੱਥਰ ਨੇ, ਪੱਥਰ ਨੇ, ਅੱਖਰ ਨੇ। ਝੁਕਿਆ ਨਹੀਂ। ਰੁਕਿਆ।
ਹੋਰ ਥੋੜਾ ਕੋਈ ਪਿਆਰ ਸੁਣਾ ਦੇ।
ਉਹ ਪਿਆਰ ਨਹੀਂ।
ਉਹ ਜਿਹੜੀ ਲੌਟੇ ਨਾਲ ਸੁਣਾਈ।
ਓਏ
ਜਿਹੜੀ ਉੱਥੇ ਸੁਣਾਈ ਸੀ ਤੇ ਪ੍ਰੀਤੋਂ ਨਾਲ।
ਕਹਿੰਦਾ ਢਿੱਲ ਨਾ ਹੁੰਦੀ ਛੱਲੋ ਨਾ ਦਿੰਦੇ।
ਹਾਂ ਸੁਣਾ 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 ਛੇਤੀ। ਮੈਂ ਉਧਰ ਕੀ ਦੇਖੀ ਯਾਰ, ਇੱਧਰ ਤੇਰੀ ਮਾਂ ਸੁਣਾ ਦੇ ਇੱਧਰ।
ਕਬੱਡੀ ਦੇ ਲਾਈਓ ਕਬੱਡੀ।
ਆਹਾ ਸਿਰਾ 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 ਅੱਤ ਕਹਿਰ।
ਚੱਲ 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 ਛੇਤੀ।
ਕਹਿੰਦਾ ਬਸਦਾਨਾ ਹੋ ਕੇ ਲਾਉਂਦਾ ਜੱਟ ਜੱਫਾ ਸੋਹਣੀਏ, ਪੂਰਾ ਰੇਡਰ ਸ਼ਿਕਾਰੀ ਦੀ ਕੱਬਾ ਸੋਹਣੀਏ।
ਹਾਂ।
ਕਹਿੰਦਾ ਮਿਹਨਤਾਂ ਨੇ ਰੋਜ਼ ਦੀਆਂ ਬੱਟੀਆਂ ਪਾ ਕੇ ਰੱਸਾ ਲੱਕ ਨਾਲ ਖਿੱਚੇ ਗੱਡੀਆਂ, ਆ ਟੀਕੇ ਲਾ ਕੇ ਪੈਣ ਦਾ ਕਬੱਡੀਆਂ, ਮੁੰਡਾ ਸੋਫੀ ਚਕਾਉਂਦਾ ਫਿਰੇ ਅੱਡੀਆਂ।
ਇਹ ਨਹੀਂ ਬਣੀ।
ਅੱਟੀਆਂ ਭੋਰਤੀ।
ਉਹ ਮਾਰ ਸੀਟੀ ਰੇਟਰ ਵਾਲੀ ਹੁਣ ਨਾ। ਓਏ ਇੱਧਰ ਵੀ ਇਹਦੇ ਉਂਗਲ ਲਾ ਐਕਟਿੰਗ ਕਰੂਗਾ।
ਇੱਕ ਹੋਰ ਗਾਣਾ ਸੁਣਾ ਦੇ।
ਇੱਕ ਗਾਣਾ ਹੀ ਸੁਣਾ ਦੇ ਉਹ ਹੈ ਚੱਲ ਸੁਣਾ।
ਉਹ ਸ਼ਾਇਰੀ ਰਹਿ ਗਈ ਓਏ। ਸ਼ਾਇਰੀ ਰਹਿ ਗਈ ਸ਼ਾਇਰੀ। जो उस रात को भूल गया हमारे साथ जो उस रात को भूल गया ਉਹ ਯਾਰ ਕਿਵੇਂ ਸੀ ਇਹ ਭੈਣ ਦੇ।
ਅੱਗੇ ਸਾਲਾ ਕੰਮ ਕਰ ਗਿਆ। ਉਹ ਬੜੀ ਭੈਣ ਦੀ
ਓਏ ਟਰੈਕਟਰ ਸੀਟੀ ਮਾਰ ਪਿਆ ਕੇ।
ਓ ਚੱਲ ਓ ਮੈਂ ਬਸ ਕਰ।
ਓਏ ਲੰਨ ਸਿੰਘ ਉਰੇ ਆ। ਅੱਛਾ ਗੁਰਵੀਰ ਤੇਰਾ ਉਸਤਾਦ ਹੈ।
ਚੱਲ ਪਾਸਾ ਕਰ ਗਾਣਾ ਸੁਣਾ। ਹਾਂ ਹਾਂ ਹਾਂ,
ਫਿਰ ਇਹਦੇ ਬਣਾ ਇੱਕ ਅੱਧੀ ਸ਼ਾਇਰੀ ਇਹਦੇ ਬਣਾ।
ਉਂਗਲੀ ਲਾ ਦੇ
ਆਹ ਤਾਂ ਜੋੜੀ ਦੀ ਹਣਾ।
ਉਹ ਛੋੜ ਦੇਣਾ ਗੈਰੀ ਕਹਿੰਦਾ। ਤੇਰੀ ਯਾਰ ਛੇਤੀ ਛੇਤੀ।
ਜਾਣ ਦੇ ਇੱਕ ਹੋਰ
ਉਹ ਮੈਂ ਪੇਪਰ ਦੀ ਟੈਨਸ਼ਨ ਲੱਗੀ ਪਈ ਆ ਭਰਾਵਾ।
ਇੱਕ ਇੱਕ
ਪੇਪਰ ਦਾ ਫੇਲ ਹੀ ਆ ਤੂੰ।
ਚੱਲ ਚੱਲ ਸੁਣਾ ਦੇ ਯਾਰ।
ਓਏ ਇੱਕ ਗਾਣਾ ਸ਼ਰਮਾ ਸ਼ਰਮਾ।
ਹਾਂ
ਆ ਸਰਾ ਸਰਾ ਸ਼ਰਮਾ ਸ਼ਰਮਾ।
ਇਹ ਕੱਟ ਪਰੇ ਆ, ਦੂਜਾ ਗਾਣਾ ਇਹ।
ਨਹੀਂ ਨਹੀਂ ਕੋਈ ਨਹੀਂ, ਉਹ ਸੁਣਾ
ਸੁਣਾ।
ਸ਼ਰਮਾ ਸ਼ਰਮਾ
ਮਨੇ ਵੀ ਹੁੰਦੀ ਆ।
ਉਹ ਸੁਣਾ ਦੇ।
ਸੁਣਾ ਦੇ, ਸੁਣਾ ਦੇ ਯਾਰ, ਡਰਦਾ ਕਿਉਂ ਸਿੰਘ?
ਕੁਛ ਨਹੀਂ ਹੁੰਦਾ ਓਏ, ਕੁਛ ਨਹੀਂ ਹੁੰਦਾ, ਕੈਮਰਾ ਦੇਖ ਸੈੱਟ ਆ।
ਉਹ ਰਾਤ ਵਾਲਾ ਗਾਣਾ ਵਾਲਾ ਰਹਿਣ ਦੇ।
ਓਏ ਰਾਤ ਫੇਰ ਕੀ ਹੋ ਗਿਆ?
ਓ ਰਾਤ
ਸੁਣਾ ਭੋਸੜੂ।
ਆ ਜਵਾਕਾਂ ਨੂੰ ਭੇਜ ਦੇ, ਮੰਨੀ ਦੀ ਸੀ ਆ।
ਓਏ ਸੁਣਾ। ਉਹ ਮੇਰੀ ਗੱਲ ਉਹ ਪਕੜ ਪੂਣਾ ਆਪਾਂ ਯਾਦ ਕਰੀ, ਯਾਦ ਕਰੀ ਓਏ, ਆਪਾਂ ਯਾਦ ਕਰੀ।
ਉਹ ਜਵਾਕ ਵਾਲੇ ਕਹਿਣੇ ਨੇ ਆ ਦੇ ਲੈ ਦੰਦ ਦੇ ਲੈ ਉਹਦੇ ਉੱਪਰ।
ਸੁਣਾ ਯਾਰ ਛੇਤੀ।
ਆਹ ਟੱਟਾ ਟਾਰਗੇਟ।
ਓਏ ਇਹਨੇ ਬਈ ਨਾਂ ਲਿਖਿਆ ਮੇਰੇ ਨਾਲ।
ਓਏ ਓਏ ਸੁਣਾ ਸੁਣਾ ਸੁਣਾ।
ਕਰ ਲਿਆ ਉਹਦਾ ਹੈਗਾ ਦਲਜੀਤ ਦਲਜੀਤ ਸਿੰਘ।
ਓਏ ਸੁਣਾ ਦੇ, ਸੁਣਾ ਦੇ, ਸੁਣਾ ਦੇ,
ਚੁੱਪ ਹੋ ਜਾ ਇੱਧਰ ਯਾਰ, ਹੋ ਗਿਆ ਚੁੱਪ ਹੋ ਜਾ।
ਇੱਕ ਮਿੰਟ ਦੇ। ਭੈਣ ਚੋਦ ਦਾ
ਸੁਣਾ ਦੇ।
ਉਹ ਨਾਵੇ ਦਾ ਸ਼ਰਮਾ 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 ਬਾਟੀ ਆ ਗਈ, ਚੁੱਪ ਕਰ ਦੇ। ਅਰੇ ਅਸਲੀ ਗੱਲ
ਦੱਸ ਨੀ ਕਰਨਾ ਲੜਿਓ ਨਾ।
ਇਹ ਲੜਦਾ ਨਹੀਂ, ਲੜਦਾ ਨਹੀਂ ਉਹਦਾ ਹੀ ਲੜਨਾ ਹੋਰ ਹੁੰਦਾ।
ਲੜਦੇ ਨੇ ਆਂਟੀ ਆ ਸਾਰ ਆਏ।
ਲੜਦੇ ਨੇ ਆਂਟੀ ਗਾਣੇ ਉੱਤੇ ਬਣਾਉਣੇ ਆ।
ਚੱਲ ਓਏ ਕਲਿੱਪ ਲੈ ਰਹੇ ਆ ਜੀ ਸਾਂ ਵਾਲੇ ਦੀ।
ਗਾਣੇ ਦੀ ਭੈਣ ਕਰ
ਕਲਿੱਪ ਲੈ ਰਹੇ ਆ।
ਸ਼ੇਰੀਆ ਬੋਲਦੇ।
ਚੱਲ ਬਈ ਸ਼ਰਮਾ ਸ਼ਰਮਾ ਸ਼ਰਮਾ।
ਹਾਂਜੀ ਹਾਂਜੀ ਚੱਲ ਓਏ ਸੁਣਾ।
ਰੈਪ ਕਰ ਲਾ ਬੱਚਾ ਕੇ।
ਬੋਲ ਯਾਰ, ਮੈਂ ਸੁਣਾ ਕੇ
ਇਹਦਾ ਸ਼ਰਮਾ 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 ਸ਼ਰਮਾ, ਉਹ ਮੰਮਾ ਦਾ ਗਰਮਾ ਗਰਮਾ।
ਸੁਣਾ ਸੁਣਾ ਦੇ ਬੜੇ
ਮੰਮਾ ਦਾ ਗਰਮਾ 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 ਗਰਮਾ, ਉਹ ਬੁੱਧੀ ਇਹਦੀ ਨਰਮਾ ਨਰਮਾ।
ਹੋਰ ਆਉਣ ਦੇ।
ਹੋਰ।
ਉਹ ਇੱਕ ਵਾਰੀ ਕਹੇ ਮੈਂ ਸ਼ਰਮਾ ਨੂੰ ਪੁੱਟ ਦੇ ਦੇ, ਆਪਣੀ ਪਹਿਲੀ ਵਾਰੇ ਹੁਣ ਨਾ ਕਰਤੀ।
ਓਏ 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 ਸਾਲੜ
ਆਂਟੀ ਖੜਿਆ।
ਇਹਦਾ ਬਾਲਾ ਹੀ ਚੱਲ ਪਿਆ।
ਚੱਲ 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 ਚੱਲ
ਚੱਲ
ਤੈਨੂੰ ਚੂਹਾ ਨਾ ਦਿਖੇ।
ਤੈਂ ਬਣਾਇਆ ਇਹ?
ਆਪਣਾ ਆਪਦੇ ਕੋਲ ਜੋੜਿਆ।
ਚੱਲ ਫਿਰ ਭੈਣ ਦੇ ਨੂੰ।
ਚੱਲ ਚੱਲ ਚੱਲ। ਇਹ ਹੋਈ ਸੁਰਜੀਤ ਪਾਤਰ ਬੜੀ ਜਾਂਦਾ। ਚੱਲ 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 ਛੇਤੀ ਚੱਲ।
ਯਾਰ ਇੰਨਾ ਹੀ ਆ।
ਯਾਰ ਹੁਣ
2 ਸਾਲ ਹੋ ਗਏ ਗਾਣੇ ਕੱਟੇ ਚੱਲ ਬਸ
ਚੱਲ ਹੋਰ ਜੋੜ ਦੀ।
ਬਸ ਜੀਐਨਈ ਵਾਲਾ ਸੁਣਾ ਦੇ।
ਹਾਂ GN
ਜੀਐਨਏ ਜੀਐਨਏ ਲੰਗਰ ਪਾੜ
ਜੀ ਇਹਨੇ ਕਿਹੜਾ
GNA ਹੀ
ਜੀਐਨਏ ਵਾਲੀ ਸ਼ਾਇਰੀ ਸੁਣਾ ਦੇ, ਬਹੁਤ ਚੜੀ ਆ ਤੇਰੀ।
ਚੱਲ ਸੁਣਾ ਜੀ
ਤੈਂ ਭਾਈ
ਹਾਂ ਜਿਹੜੀ ਆਪਾਂ ਪਾਈ ਸੀ ਜੀਐਨਏ ਕਾਲਜ ਕੀ ਲੰਗਰ ਪਾੜਨਾ, ਉਹ ਸੁਣਾ।
ਅੱਛਾ ਚੱਲ ਆ ਚੱਲ ਦੁਬਾਰਾ ਬਣਾਓ।
ਓਏ ਹਾਂ ਬਣਦੀ ਭਾਈ ਆ ਵਾਤੇ ਕੱਟ ਦਿੰਦੀ ਤੇਰੀ ਦਾ ਇਹ।
ਚਲੋ ਚਲੋ ਸਟਾਰਟ ਆ, ਸਟਾਰਟ ਆ।
ਉਹ ਕੱਟ ਕੇ ਬਣਾਵਾਂਗੇ ਵਧੀਆ।
ਜੀਐਨਏ ਕਾਲਜ,
ਚਲੋ ਸੁਣੋ ਸੁਣੋ ਚੁੱਪ।
ਆਉਣ ਦੇ।
ਸੁਣਾ ਓਏ ਲੋੜ।
ਜੀਐਨਏ ਕਾਲਜ ਆਪਣੇ ਨਾਲ ਹੀ ਚੱਲਦਾ।
ਹਾਂ ਕਿਹਦੇ ਨਾਂ ਤੇ?
ਸੁਖਵੀਰ ਸਿੰਘ ਸਰਾ ਲੰਗਰ ਪਾੜ।
ਹਾਂ ਸ਼ਾਰਟ ਫਾਰਮ ਕੀ ਆ ਚੂਹੇ ਉਹਦੀ ਸੁਖਵੀਰ ਦੀ?
ਹਾਂ ਬਾਕੀ
Short form.
ਕਿਹੜੀ ਸ਼ਾਟ ਬਾਬੂ?
ਮਾਊਸ ਔਜਲਾ, ਓਏ ਮਾਊਸ ਔਜਲਾ।
ਸ਼ਾਰਟ ਨੇਮ ਭੈਣ ਦਾ ਕੋਈ ਨਲਾਇਕ ਜੰਮਿਆ।
ਓਏ ਸਾਲੇ ਮਾਊਸ ਔਜਲਾ ਇਹਦਾ ਨਾਮ। ਮਾਊਸ ਔਜਲਾ, ਮਾਊਸ ਔਜਲਾ,
ਚੱਲ
ਬਾਬੂ ਸੋਚ ਲਾ, ਬਾਕੀ ਸਮਝ ਲਈ ਯਾਰ।
ਬਾਬੂ ਔਜਲਾ।
ਉਸਤਾਦ ਕਿਹੜਾ? ਹਾਂ
ਆ ਵੇਖੜੇ ਗੈਰੀ ਦਲੇ।
ਵੈਰੀ ਤੇਰੇ। ਉਹ ਚਲੋ ਸੁਣੋ ਹੁਣ ਇੱਕ
ਯਾਰ
ਓਏ ਬਾਈ ਜਿਹਦਾ ਬਲੌਗ ਬਣਦਾ ਉਹਨੂੰ ਤਾਂ ਸੱਦ ਲੋ। ਚਲੋ
ਮੈਂ ਤਾਂ ਖੜਾ ਬਾਈ ਨਹੀਂ
ਬਲੌਗ ਇਹਦਾ ਬਾਈ ਦਾ ਬਣਦਾ, ਮੋਨੂ ਸਿੰਘ ਦਾ।
ਹਾਂ, ਮੋਨੂ ਸਿੰਘ ਦਾ ਬਣਦਾ ਯਾਦ।
ਚੂਹਾ ਉਸਤਾਦ, ਕੈਮਰਾ ਸ਼ੂਟ ਐਕਸ਼ਨ।
ਉਹ ਨਹੀਂ ਤੂੰ ਆਖਦੀ ਸੀ ਕੱਖ ਨਹੀਂ ਹੋਣਾ, ਮੈਣਾ ਤੇਰਾ ਮੇਰੇ ਲਈ ਕਮਾਈ ਹੋਣ ਲੱਗੀ ਐ, ਯਾਰ ਤੇਰਾ ਰਨ ਵਹਿਤੇ ਐ। ਉਹ ਵੇਟ ਕਰੀ ਸੋਹਣੀਏ ਫਲਾਈ ਹੋਣ ਲੱਗਿਆ, ਯਾਰ ਤੇਰਾ ਰਨ ਵਹਿਤੇ ਐ। ਉਹ ਵੇਟ ਕਰੀ ਸੋਹਣੀਏ ਫਲਾਈ ਹੋਣ ਲੱਗਿਆ। ਓਏ ਅੱਜ ਕੱਲ ਮਾੜਾ ਕੋਈ ਨਹੀਂ, ਗੱਲ ਕਰੀ ਦੀ ਆ ਢੰਗ ਨਾਲ ਨੀ। ਉਹ ਬਿੱਲੋ ਆਹੀ ਕਾਹ ਤੋਂ ਲਾਈ ਫਿਰਦੀ, ਓ ਯਾਰੀ ਤੂੰ ਮਲੰਗ ਨਾਲ ਨੀ। ਬਿੱਲੋ ਡਹਿੜ ਤੇਰਾ ਰਹਿੰਦਾ ਆਖਦਾ, ਕੁੜੀ ਤੋਰਨੀ ਨੀ ਨੰਗ ਨਾਲ ਨੀ।
ਕਿਹੜਾ ਬੰਦ ਕਰਤਾ? ਚੱਲ
ਨੀ ਉਹ ਕੋੜਾ ਕੋੜਾ ਰਹਿੰਦਾ ਚੱਕਦਾ, ਵੀਰਾ ਤੇਰਾ ਮੇਰੇ ਲਈ ਸ਼ਦਾਈ ਹੋਣ ਲੱਗਿਆ, ਯਾਰ
ਤੂੰ ਪਿੱਛੇ ਆ ਕੇ ਐਕਸ਼ਨ ਮਾਰ, ਬਸ ਧੱਕ ਪਾ ਦੇ।
ਯਾਰ ਤੇਰਾ ਰਲ ਵੇਟ ਹੈ।
ਤੇਰਾ ਰਨ ਵਹਿਤੇ ਐ।
ਕਿੱਧਰ?
ਵੇਟ ਕਰੀ ਸੋਹਣੀਏ ਫਲਾਈ ਹੋਣ ਲੱਗਿਆ।
ਵੇਟ ਕਰੀ ਸੋਹਣੀਏ ਫਲਾਈ।
ਚੱਲ ਆ ਗਏ ਮੁੰਡੇ।
ਆ ਗਏ ਸੱਸ। ਆ ਹੈਗਾ ਸਿੱਧੂ ਮੂਸੇਵਾਲਾ, ਆ ਹੈਗਾ ਸਿੱਧੂ ਮੂਸੇਵਾਲਾ, ਆ Karan ਔਜਲਾ, ਠੀਕ ਹੈ ਜੀ।
ਅੱਜ ਕੀ ਬਹਾਨਾ ਇਹਨਾਂ ਦਾ?
ਇਹਨਾਂ ਦੀ ਟੱਕਰ ਹੋਣੀ ਆ।
ਹਾਂਜੀ, ਮੈਟਰ ਪੈਣਾ ਕਹਿ।
ਲੈ ਗਾਣਾ ਮੈਟਰ ਪੈਣਾ।
ਚਲੋ ਪਹਿਲਾ ਕਿਹੜਾ ਗਾਊ ਤੁਹਾਡੇ ਚ ਗਾਣਾ?
ਪਹਿਲਾਂ ਕਿਹੜਾ ਗਾਊ? ਤੂੰ ਸੁਣਾ ਯਾਰ, ਸੁਣਾ ਦੇ ਬਾਈ, ਸੁਣਾ ਦੇ।
ਲੈ ਬਾਈ ਗਾਣਾ ਲਾ ਦੇ ਰੇ ਚੂਹੇ ਦੇ, ਐਕਸ਼ਨ ਉਕਸ਼ਨ ਫੁੱਲ ਚੱਲਣੇ ਆ।
ਇਹਦੇ ਬਲਕਿ ਮੂੰਹ ਕਰਕੇ, ਹਾਂ ਸੁਣਾ ਦੇ ਜ਼ੋਰ ਦੀ, ਕੋਈ ਵੀ ਸੁਣਾ ਦੇ।
ਥੋੜਾ ਜਿਹਾ
ਖੁੱਲਾ ਚੱਲ ਤੂੰ ਕਰ ਤੇਰਾ ਸ਼ੂਟਿੰਗ ਹੋ ਰਹੀ ਹੈ, ਸਿੱਧੀ ਸਿੱਧੀ ਚੱਲ।
ਟੱਟੂ ਰਾ। ਚੱਲ।
ਉਂਝ ਮੇਰਾ ਵਾਲ ਵੀ ਨੀ ਪੱਟਦੇ, ਹੀਰੋ ਬਣ ਗਿਆ ਅਮਰੀਕਨ ਵਾਈਫ ਦੇ। ਉਂਝ ਮੇਰਾ ਵਾਲ ਵੀ ਨੀ ਪੱਟਦੇ।
ਕੋਲੇ ਕੋਲੇ ਹੋ ਜਾ।
ਨਾ ਨਾ
ਪਰਖਿਆ ਨੀ ਪੈਸਾ ਜੂੜ ਜੂੜ ਜੱਟ ਦਾ, ਕੱਲ ਲੀੜੀਆਂ ਤੇ ਲੱਗੀ ਆ ਕਰੋੜ ਜੱਟ ਦਾ।
ਆ ਜਾ ਗਈਏ ਇੱਧਰ ਨੂੰ ਬਣਦੇ ਤੇ ਆ ਜਾ ਆ ਜਾ ਗਈਏ ਤੇ
ਬੜੇ ਕਹਿੰਦੇ ਸਾਲੇ ਆਓ ਚਲੇ ਨਾ ਬੈਠਣਾ ਕੁੜੇ, ਮੈਂ ਕਿਹਾ ਬੈੱਡ ਵੀਰਾ ਲੱਗੇ ਇੱਥੇ ਥੋੜ ਜੱਟ ਦਾ। ਨੀ ਮਾਰੇ ਬਾਰੀ ਨੂੰ ਫਰਾਟੇ ਇੱਥੇ ਫੋੜ ਜੱਟ ਦਾ। ਜਦੋਂ ਰੂੜੀ ਉੱਤੇ ਲੰਘੇ ਸਾਰਾ ਰੋਡ ਜੱਟ ਦਾ।
ਘੱਟੋ ਘੱਟ 10 ਮਿੰਟ ਦਾ ਬਣਨਾ ਚਾਹੀਦਾ ਹੈ, 1 ਮਿੰਟ ਹੋਇਆ।
ਨੀ ਬੜੇ ਫਿਰਦੇ ਰਿਕਾਂ ਦੇ ਕਹਿੰਦੇ ਤੋੜਦਾ ਇਹ ਲੱਭਿਆ ਇਹਨਾਂ ਨੀ ਹਜੇ ਜੋੜ ਜੱਟ ਦਾ।
ਆਏ ਹਾਏ, ਤੂੰ ਸੁਣਾ ਦੇ ਹੁਣ ਜ਼ੋਰ ਦੀ ਲਾ ਕੇ, ਐ ਸੁਣਾ ਦੇ, ਨੇਰੀ ਲਾ ਕੇ।
ਚੱਲ ਵਿਚਾਲੇ
ਮੈਡਮ ਆ ਆਪਣਾ
ਕੋਈ ਨਹੀਂ, ਕੋਈ ਮੈਡਮ ਨੂੰ ਨਿਰਦਾ ਹੈਗਾ, ਤੂੰ ਚੱਲ ਚੱਲ ਯਾਰ।
ਅਰੇ ਬੁੱਟ ਮਾਰ ਦੂੰ।
ਹਾਂ ਹਾਂ,
ਪੈਸਾ ਪੈਸਾ ਕਰ ਲੈ।
ਬਸ ਮੁੱਕ ਗਿਆ।
You know baby.
ਉੱਚੀ ਬੋਲ ਨਾਲੇ ਜਾਨ ਲਾਗੇ।
ਉਹ ਮੈਂ ਕਿਹਾ ਜੱਟੀਏ ਨੀ ਮੁੰਡਾ ਗਏ।
ਗਰੀਬਾਂ ਸੁਣਾ ਦੇ, ਦੇਖ ਲਾ। ਆਏ ਹਾਏ, ਆ ਦੇਖ ਲਾ ਤੂੰ ਭੈਣ ਚੋਦ ਕਿਤੇ।
ਲੋਡੇ ਨੇ ਬੁਲਾਈ ਕੇ ਟੀਮ ਫਿਰਦੇ।
ਆ ਜਾ ਮੋਨੂ ਸਿੰਘ, ਆ ਜਾ ਕਹੀਏ ਤੁਸੀਂ ਖੜੋ ਜਦ ਤੱਕ।
ਪਹਿਲਾਂ ਖੜ ਕੇ।